ਆਪਣੇ ਚੋਂ ਸਾਰਿਆਂ ਚੋਂ ਸੁਣਿਆ ਸੀ ਨਾ, ਆਪਣੇ ਚੋਂ ਸਾਰਿਆਂ ਚੋਂ ਵੇਖਦੇ ਆ। ਮਾਤਾਵਾਂ ਨੂੰ, ਆਪਣੇ ਬੱਚਿਆਂ ਨੂੰ, ਨੌਜਵਾਨ ਵੀਰਾਂ ਚੋਂ ਵੇਖਦੇ ਆ। ਕਿਤੇ ਸ਼ੀਸ਼ਾ ਵੇਖਦੇ ਆ ਨਾ, ਸਾਹਿਬਜ਼ਾਦਿਆਂ ਨੂੰ ਯਾਦ ਕਰੋ ਵੀ ਅੰਦਰੋਂ ਤੇ ਨਹੀਂ ਉਹੋ ਜਿਹੇ ਬਣ ਸਕਦੇ, ਸਰੂਪ ਤਾਂ ਬਣਾਈਏ, ਬਾਕੀ ਕਿਰਪਾ ਮਹਾਰਾਜ ਆਪੇ ਕਰ ਦਿੰਦੇ। ਨੌਜਵਾਨ ਵੀਰੋ, ਜੇ ਕੁਝ ਸਿੱਖਿਆ ਨਾ, ਮੇਲੇ ਦੇ ਰੂਪ 'ਚ ਜਾਂਦੇ ਰਹੇ, ਫਤਿਹਗੜ੍ਹ ਸਾਹਿਬ ਵੀ ਮੱਥਾ ਟੇਕਿਆ, ਉੱਥੇ ਲੰਗਰ ਪਾਣੀ ਛਕ ਕੇ ਆ ਗਏ, ਸਿੱਖਿਆ ਕੁਛ ਨਹੀਂ, ਫਿਰ ਕੋਈ ਫਾਇਦਾ ਨਹੀਂ ਹੋਣਾ, ਮਾਫ ਕਰਨਾ। ਕਹਿੰਦੇ ਆ ਨਾ ਨਸ਼ਿਆਂ ਤੋਂ ਦੂਰ, ਨਸ਼ਿਆਂ ਤੋਂ ਦੂਰ ਸਰਕਾਰਾਂ ਨੇ ਨਹੀਂ ਕਰਵਾਉਣਾ, ਨਸ਼ਿਆਂ ਤੋਂ ਦੂਰ ਅਸੀਂ ਆਪ ਹੋਣਾ। ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਪੁੱਤ ਨਸ਼ਾ ਕਰਦੇ ਆ। ਜ਼ਿੰਦਗੀ ਜਿਉਣੀ ਔਖੀ ਹੈ। ਤੇ ਅਸੀਂ ਇਹੋ ਜਿਹੇ ਇਤਿਹਾਸ ਦੇ ਵਾਰਸ ਹੋਈਏ ਤੇ ਨਸ਼ਾ ਸਾਨੂੰ ਲੱਗ ਜਾਏ, ਕਿਵੇਂ ਹੋ ਸਕਦਾ? ਅਸੀਂ ਇਤਿਹਾਸ ਤੋਂ ਦੂਰ ਹਾਂ, ਅਸੀਂ ਬਾਣੀ ਤੋਂ ਦੂਰ ਹਾਂ, ਤਾਂ ਕਰਕੇ ਤੇ ਨਸ਼ਾ ਸਾਡਾ ਕੋਈ ਹੋਰ ਛਡਾਵੇ। ਤੁਸੀਂ ਵੇਖਿਆ ਨਹੀਂ ਵੀ ਕਿੰਨੇ ਪਰਿਵਾਰ ਹੈ ਜਿਹੜੇ ਨਸ਼ਾ ਨਹੀਂ ਕਰਦੇ, ਤੇ ਉਹਨਾਂ ਦੇ ਕਿਹੜਾ ਕੋਈ ਆ ਕੇ ਮੂੰਹ ਵਿੱਚ ਪਾ ਜਾਂਦਾ ਨਸ਼ਾ। ਸਾਡੇ ਵੀ ਤਾਂ ਸਾਰੇ ਹੈ, ਸਾਡੇ ਵੀ ਤਾਂ ਬਹੁਤ ਹੈ ਵਸ ਵਿੱਚ। ਇਹ ਪ੍ਰਚਾਰ ਕਰੀਏ ਤੇ ਆਪ ਬਚੀਏ, ਦੂਜਿਆਂ ਨੂੰ ਬਚਾਈਏ। ਸਾਡੀ ਖਾਤਰ ਅਨੰਦਪੁਰ ਸਾਹਿਬ ਛੱਡਿਆ ਮਹਾਰਾਜ ਨੇ, ਸਾਡੀ ਖਾਤਰ ਆਪਣੇ ਪੁੱਤ ਸ਼ਹੀਦ ਕਰਾਏ। ਦਇਆ ਸਿੰਘ ਨੇ ਬਥੇਰਾ ਕਿਹਾ, ਉਹ ਸੱਚੇ ਪਾਤਸ਼ਾਹ ਜ਼ਿੰਦਗੀ ਦੇ ਦਾਤਿਆ, ਸੁਨਹਿਰੀ ਬਾਜਾਂ ਵਾਲਿਆ, ਵੇਖ ਕੇ ਜੁਝਾਰ ਨੂੰ ਕਿਉਂ ਪੈਰ ਖਿਸਕਾ ਲਿਆ, ਇੱਕ ਵਾਰੀ ਚੁੱਕ ਕੇ ਕਲੇਜੇ ਕਿਉਂ ਨਾ ਲਾ ਲਿਆ, ਇੱਕ ਵਾਰੀ ਚੱਕ ਕੇ ਆਪਣੇ ਸੀਨੇ ਨਾਲ ਕਿਉਂ ਨਹੀਂ ਲਾ ਲੈਂਦੇ? ਪਤਾ ਨਹੀਂ ਉਹਨਾਂ ਦੇ ਅੰਦਰ ਕੀ ਖੇਡ ਚੱਲ ਰਹੀ ਸੀ। ਲੱਗਾ ਹੋਇਆ ਪਾਤਸ਼ਾਹ ਤੂੰ ਪਿੱਛੇ ਕਿਹੜੀ ਗੱਲ ਦੇ? ਬੱਚਿਆਂ ਦੀ ਪੀੜ ਤਾਂ ਪਖੇਰੂ ਵੀ ਨਹੀਂ ਝੱਲਦੇ, ਉਹ ਬੱਚਿਆਂ ਦੀ ਪੀੜ ਤਾਂ ਪੰਛੀ ਵੀ ਨਹੀਂ ਝੱਲਦੇ। ਪਤਾ ਨਹੀਂ ਤੁਸੀਂ ਕਿਹੜੀ ਗੱਲ ਦੇ ਪਿੱਛੇ ਲੱਗੇ ਹੋਏ ਹੋ। ਜੀ ਚਾਹੁੰਦਾ ਇੱਥੇ ਕੁਝ ਪਿਆਰ ਜਤਲਾ ਦਿਆਂ, ਨਿਭਾਈ ਦੀ ਅਖੀਰੀ ਉਹ ਰਸਮ ਨਿਭਾ ਦਿਆਂ। ਮੇਰਾ ਮਨ ਚਾਹੁੰਦਾ ਹੈ ਕਿ ਮੈਂ ਇੱਥੇ ਕੁਝ ਪਿਆਰ ਜਤਲਾ ਦਿਆਂ, ਜਿਹੜੀ ਅਖੀਰੀ ਰਸਮ ਲੋਕ ਨਿਭਾਉਂਦੇ ਆ ਮੈਂ ਉਹ ਰਸਮ ਨਿਭਾ ਦਿਆਂ। ਉਹ ਕਿਹੜੀ ਰਸਮ ਹੈ? ਪੱਗ ਲਾਹ ਕੇ ਸੀਸ ਦੇ ਦੋ ਟੋਟਕੇ ਬਣਾ ਦਿਆਂ, ਅੱਧਾ ਅੱਧਾ ਦੋਵਾਂ ਦੇ ਸਰੀਰ ਉੱਤੇ ਪਾ ਦਿਆਂ। ਦਇਆ ਸਿੰਘ ਕਹਿੰਦਾ ਮੈਂ ਆਪਣੀ ਦਸਤਾਰ ਲਾਹ ਕੇ ਟੋਟੇ ਕਰਕੇ ਮੈਂ ਸਰੀਰ ਉੱਤੇ ਪਾ ਦਿਆਂ।
ਬੜੇ ਹੀ ਗਰੀਬ ਮਾਪੇ ਇਸ ਜੱਗ ਉੱਤੇ ਪਏ ਨੇ, ਉਹ ਕਫਣੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ? ਕਫਣ ਤੋਂ ਬਗੈਰ ਤਾਂ ਗਰੀਬ ਦਾ ਬੱਚਾ ਵੀ ਜਾਂਦਾ ਨਹੀਂ। ਸੁਣੀ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਸੁਣਦੇ ਰਹੇ, ਸੁਣਦੇ ਰਹੇ, ਫੇਰ ਬੋਲੇ। ਬੋਲੇ ਦਸ਼ਮੇਸ਼ ਪਿਤਾ ਮੁਖੋਂ ਲਲਕਾਰ ਕੇ, ਲੈਣਾ ਕੀ ਆ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ, ਤੂੰ ਇੰਨਾ ਮੋਹ ਕਿਉਂ ਜਤਾ ਰਿਹਾ? ਮਹਾਰਾਜ ਕਹਿੰਦੇ, ਦੇਖ ਲੈ ਮੈਦਾਨ ਵਿੱਚ ਜਰਾ ਝਾਤੀ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਬਾਹਰ ਆਏ, ਜੁੱਤਾ ਲਾਹ ਦਿੱਤਾ ਸੀ, ਕੇਸ ਖੁੱਲੇ ਸੀ ਸਿੰਘਾਂ ਦੇ। ਖਾਲਸੇ ਨੂੰ ਛੱਡ ਪਿਆਰ ਪੁੱਤਾਂ ਦਾ ਜਤਾ ਦਿਆਂ, ਦਇਆ ਸਿੰਘਾ ਮੈਂ ਸਿੱਖੀ 'ਚ ਵਖੇਵਾਂ ਕਿਵੇਂ ਪਾ ਦਿਆਂ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮੈਂ ਸਿੱਖੀ 'ਚ ਵਖੇਵਾਂ ਕਿਵੇਂ ਪਾ ਦਿਆਂ? ਅੱਜ ਬਹੁਤ ਕੁਝ ਚੱਲਦਾ ਹੈ, ਕਿਤੇ ਅੰਮ੍ਰਿਤ 'ਚ ਵਖੇਵਾਂ ਹੈ, ਕਿਤੇ ਸਾਡੇ ਲੰਗਰਾਂ 'ਚ ਵਖੇਵਾਂ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਨਹੀਂ, ਮੈਂ ਸਿੱਖੀ 'ਚ ਵਖੇਵਾਂ ਕਿਵੇਂ ਪਾ ਦਿਆਂ? ਦੇਖ ਔਖ ਸੌਖ ਵਿੱਚ ਮੇਰੇ ਸਿੰਘ ਭਾਈਵਾਲ ਨੇ, ਵੇਖ ਲੈ ਮੈਦਾਨ ਵਿੱਚ ਪਏ ਕਿਹੜੇ ਹਾਲ ਨੇ, ਬਿਨਾਂ ਤਨਖਾਹਾਂ ਤੋਂ ਰਹੇ ਜੋ ਮੇਰੇ ਨਾਲ ਨੇ। ਜਦੋਂ ਤੱਕ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹ ਦਇਆ ਸਿੰਘਾ, ਮੋਹ ਵਾਲੇ ਤਿਨਕੇ ਤਰੋੜ ਦੇ, ਛੱਡ ਦੇ ਮੋਹ ਵਾਲੀਆਂ ਗੱਲਾਂ। ਅਜੀਤ ਤੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ। ਪੰਥ ਦੇ ਸ਼ਹੀਦ ਨਹੀਂ ਉਹ ਕਫਨਾਂ ਨੂੰ ਲੋੜਦੇ, ਪੰਥ ਦੇ ਸ਼ਹੀਦਾਂ ਨੂੰ ਕਫਨਾਂ ਦੀ ਲੋੜ ਨਹੀਂ ਹੁੰਦੀ। ਉਹ ਕੀ ਪਤਾ ਕਿੱਥੇ ਸ਼ਹੀਦ ਹੋ ਜਾਣ, ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੁੰਦੀ। ਦਇਆ ਸਿੰਘਾ, ਮੋਹ ਦੀਆਂ ਕਿਉਂ ਦੇਈ ਜਾਂਦਾ ਥੰਮੀਆਂ, ਉਹ ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ।